ਬਾਦਸ਼ਾਹ ਨੇ ਵਜ਼ੀਰ ਨੂੰ ਕਿਹਾ ਕਿ ਮੈਨੂੰ ਇੱਕ ਗੱਲ ਦਾ ਜਵਾਬ ਦੇ। ਤਾਂ ਵਜ਼ੀਰ ਕਹਿੰਦਾ, ਦੱਸੋ। ਕਹਿੰਦਾ, ਇੱਕ ਮੈਂ ਸਵਾਲ ਕਰਦਾ ਤੇਰੇ ਕੋਲੋਂ ਤੇ ਤੂੰ ਉਹਦਾ ਮੈਨੂੰ ਜਵਾਬ ਦੇਣਾ ਕਿ ਨਾਨਕ ਦੁਖੀਆ ਸਭ ਸੰਸਾਰ, ਤੇ ਇਹਦਾ ਜਵਾਬ ਤੂੰ ਮੈਨੂੰ 2 ਦਿਨ ਦੇ ਵਿੱਚ ਵਿੱਚ ਦੇਣਾ। ਤੇ ਉਹ ਜਿਹੜਾ ਵਜ਼ੀਰ ਆ, ਸੁਣ ਕੇ ਕਹਿੰਦਾ, ਜੀ ਠੀਕ ਹੈ, ਕੋਸ਼ਿਸ਼ ਕਰੂੰਗਾ ਮੈਂ। ਤਾਂ ਉਹ ਬੜਾ ਘਰੇ ਜਾ ਕੇ ਆਪਦੇ ਸਾਰੇ ਘਰਦਿਆਂ ਨੂੰ ਕਹਿੰਦਾ ਕਿ ਮੈਨੂੰ ਰਾਜੇ ਨੇ ਆਹ ਜਿਹੜਾ ਸਵਾਲ ਕੀਤਾ, ਪਰ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਮੈਂ ਇਹਦਾ ਕੀ ਜਵਾਬ ਦੇਵਾਂ, ਮੈਨੂੰ ਤਾਂ ਕੁਛ ਪੱਲੇ ਨਹੀਂ ਪੈਂਦਾ। 2 ਦਿਨ ਹੋ ਗਏ, ਵਜ਼ੀਰ ਜਿਹੜਾ ਹੈਗਾ ਉਹ ਰਾਜ ਦਰਬਾਰ ਨਾ ਆਇਆ। ਤੇ ਜਿਹੜੀ ਵਜ਼ੀਰ ਦੀ ਕੁੜੀ ਆ ਤੇ ਰਾਜੇ ਦੀ ਕੁੜੀ ਦੋਵੇਂ ਸਹੇਲੀਆਂ ਹੁੰਦੀਆਂ। ਤਾਂ ਰਾਜੇ ਦੀ ਕੁੜੀ ਕਹਿੰਦੀ ਕਿ ਵਜ਼ੀਰ ਅੰਕਲ ਵੀ, ਵਜ਼ੀਰ ਚਾਚਾ ਵੀ ਨਹੀਂ ਆਇਆ ਤੇ ਕੀ ਗੱਲ ਹੋ ਗਈ? ਕਹਿੰਦਾ, ਮੈਂ ਉਹਦੇ ਘਰ ਜਾ ਕੇ ਨਾ ਵੀ ਉਹ ਆਪਣੀ ਸਹੇਲੀ ਨੂੰ ਮਿਲ ਆਉਂਦੀ ਹਾਂ। ਤੇ ਜਿਹੜੀ ਬਾਦਸ਼ਾਹ ਦੀ ਕੁੜੀ ਹੁੰਦੀ ਆ, ਉਹ ਵਜ਼ੀਰ ਦੀ ਕੁੜੀ ਨੂੰ ਮਿਲਣ ਲਈ ਉਹਦੇ ਘਰ ਆ ਜਾਂਦੀ ਆ ਤੇ ਸਾਰਿਆਂ ਨੂੰ ਦੇਖਦੀ ਕਿ ਬੜੇ ਉਦਾਸ ਜਿਹੇ ਹੋਏ ਬੈਠੇ ਤੇ ਪੁੱਛਦੀ, ਕਹਿੰਦੀ, ਕੀ ਗੱਲ ਹੋ ਗਈ? ਤੇ ਕਹਿੰਦੇ, ਕੁਛ ਨਹੀਂ। ਉਹ ਆਪਣੀ ਸਹੇਲੀ ਨੂੰ ਪੁੱਛਦੀ, ਕਹਿੰਦੀ, ਦੱਸ ਮੈਨੂੰ ਕੀ ਹੋਇਆ? ਤੇ ਉਹਦੀ ਸਹੇਲੀ ਕਹਿੰਦੀ ਕਿ ਤੇਰੇ ਬਾਪੂ ਨੇ ਮੇਰੇ ਬਾਪੂ ਨੂੰ ਇੱਕ ਸਵਾਲ ਪਾਇਆ ਤੇ ਉਹ ਸਾਨੂੰ ਕੋਈ ਜਵਾਬ ਨਹੀਂ ਆਉਂਦਾ ਪਿਆ, ਤੇ ਬਾਪੂ ਨੇ ਇਹੀ ਕਿਹਾ ਆ ਬਾਪੂ ਨੂੰ ਕਿ ਮੈਨੂੰ 2 ਦਿਨ ਦੇ ਵਿੱਚ ਇਹਦਾ ਜਵਾਬ ਚਾਹੀਦਾ। ਉਹ ਕਹਿੰਦੀ, ਤੁਸੀਂ ਦੱਸੋ ਕੀ ਸਵਾਲ ਆ? ਉਹ ਕਹਿੰਦੇ, ਜੀ ਸਵਾਲ ਇਹ ਪਾਇਆ, ਨਾਨਕ ਦੁਖੀਆ ਸਭ ਸੰਸਾਰ। ਕਹਿੰਦੀ, ਫਿਰ ਠੀਕ ਹੈ। ਕਹਿੰਦੀ, ਮੈਂ ਤੁਹਾਨੂੰ ਜਵਾਬ ਦੱਸ ਦਿੰਦੀ ਹਾਂ, ਤੁਸੀਂ ਮੇਰੇ ਬਾਪੂ ਨੂੰ ਜਾ ਕੇ ਕਹਿ ਦਿਓ। ਕਹਿੰਦੀ, ਤੁਸੀਂ ਮੇਰੇ ਬਾਦਸ਼ਾਹ ਬਾਪੂ ਨੂੰ ਜਾ ਕੇ ਕਹਿਣਾ, ਸੁਖੀਆ ਸੋ ਜਿਸ ਘਰ ਸਤਵੰਤੀ ਨਾਰ। ਤੇ ਵੀ ਕਹਿਣ ਤੋਂ ਭਾਵ ਆ ਵੀ ਜਿਹੜੀ ਜਿੱਥੇ ਔਰਤ ਖੁਸ਼ ਆ, ਅਕਲਮੰਦ ਜਿਹੜੀ ਔਰਤ ਆ, ਜਿਹੜੀ ਘਰ ਨੂੰ ਚਲਾਉਂਦੀ ਆ, ਸਵਾਰਦੀ ਆ, ਉਹ ਘਰ ਹਮੇਸ਼ਾ ਖੁਸ਼ ਆ। ਤੇ ਉਹਨੇ ਉਸੇ ਤਰ੍ਹਾਂ ਜਾ ਕੇ ਵਜ਼ੀਰ ਨੇ ਜਦੋਂ ਦੱਸਿਆ ਤੇ ਉਹਨੇ ਨਾਲ ਇਹ ਵੀ ਕਹਿ ਤਾ, ਕਹਿੰਦੀ, ਜੇ ਮੇਰੇ ਬਾਪੂ ਨੇ ਪੁੱਛਿਆ ਨਾ ਕਿ ਤੁਹਾਨੂੰ ਇਹ ਸਵਾਲ ਦਾ ਜਵਾਬ ਕਿਹਨੇ ਦਿੱਤਾ, ਤੇ ਤੁਸੀਂ ਮੇਰਾ ਨਾਂ ਲੈ ਦਿਓ। ਕਹਿੰਦਾ, ਠੀਕ ਆ। ਜਦੋਂ ਵਜ਼ੀਰ ਜਾ ਕੇ ਕਹਿੰਦਾ ਤੇ ਉਹੀ ਗੱਲ ਬਾਦਸ਼ਾਹ ਨੇ ਪੁੱਛਿਆ, ਕਹਿੰਦਾ, ਤੈਨੂੰ ਇਹ ਗੱਲ ਕਿਹਨੇ ਦੱਸੀ ਆ? ਕਹਿੰਦਾ, ਜੀ ਤੁਹਾਡੀ ਬੇਟੀ ਨੇ ਦੱਸਿਆ ਮੈਨੂੰ ਇਹ ਗੱਲ। ਤਾਂ ਬਾਦਸ਼ਾਹ ਨੂੰ ਜਿਹੜਾ ਹੈਗਾ ਬਹੁਤ ਗੁੱਸਾ ਚੜ੍ਹਦਾ, ਕਹਿੰਦਾ ਵੀ ਮੇਰੀ ਕੁੜੀ ਨੇ ਉਹਨੂੰ ਇਹ ਸਵਾਲ ਦਾ ਜਵਾਬ ਦਿੱਤਾ, ਤੇ ਕਹਿੰਦਾ, ਉਹਨੂੰ ਸੱਦੋ ਮੇਰੇ ਸਾਹਮਣੇ। ਤੇ ਲਓ ਜੀ, ਉਹ ਆਪਦੀ ਕੁੜੀ ਨੂੰ ਉੱਥੇ ਰਾਜ ਦਰਬਾਰ ਦੇ ਵਿੱਚ ਸੱਦਦਾ ਜਦੋਂ, ਤੇ ਉਹ ਜਦੋਂ ਕੁੜੀ ਜਾਂਦੀ ਆ ਤੇ ਉਹ ਮੂੰਹ 'ਤੇ ਕੋਈ ਆਪਦਾ ਪਰਦਾ ਨਹੀਂ ਲੈਂਦੀ। ਤੇ ਉਹ ਹੋਰ ਗੁੱਸੇ ਹੋ ਜਾਂਦਾ, ਕਹਿੰਦਾ, ਤੂੰ ਐਡੀ ਭਰੀ ਮਹਿਫਲ ਦੇ ਵਿੱਚ ਆਈ ਆ ਤੇ ਤੂੰ ਆ ਕੇ ਤੈਨੂੰ ਇਹ ਨਹੀਂ ਲੱਗਿਆ ਕਿ ਤੂੰ ਆਪਦਾ ਮੂੰਹ ਕਵਰ ਕਰਕੇ ਆਵੇਂ, ਇੱਥੇ ਮੇਰੀ ਤੂੰ ਬੇਇੱਜ਼ਤੀ ਕਰਵਾਈ ਹੈ ਤੇ ਤੂੰ ਸਜ਼ਾ ਦੀ ਹੱਕਦਾਰ ਬਣਦੀ ਆ। ਤੇ ਉਹ ਕਹਿੰਦੀ, ਜੇ ਤੁਹਾਨੂੰ ਇੰਨਾ ਹੀ ਮੇਰਾ ਹੈਗਾ ਸੀਗਾ ਵੀ ਮੈਂ ਤੁਹਾਡੇ ਨਾਲ ਗਲਤ ਕੀਤਾ ਜਾਂ ਤੁਸੀਂ ਮੈਂ ਇੱਥੇ ਆ ਕੇ ਰਾਜ ਦਰਬਾਰ ਦੇ ਵਿੱਚ, ਤੇ ਜੇ ਤੁਹਾਨੂੰ ਮੇਰੀ ਇੰਨੀ ਇੱਜ਼ਤ ਦੀ ਫਿਕਰ ਸੀਗੀ ਤੇ ਤੁਸੀਂ ਮੈਨੂੰ ਰਾਜ ਦਰਬਾਰ ਦੇ ਵਿੱਚ ਸੱਦਿਆ ਹੀ ਕਿਉਂ?
ਅਤੇ ਉਹਨੂੰ ਇੰਨੀ ਕੁ ਗੁੱਸਾ ਚੜ੍ਹਦਾ ਨਾ, ਅਤੇ ਕਹਿੰਦਾ ਜੇ ਤੂੰ ਮੇਰੀ ਇੱਜ਼ਤ ਨਹੀਂ ਸਾਂਭ ਸਕੀ ਨਾ, ਅਤੇ ਕਹਿੰਦਾ ਤੈਨੂੰ ਇਸ ਗੱਲ ਦੀ ਸਜ਼ਾ ਦਿੱਤੀ ਜਾਊਗੀ। ਤਾਂ ਉਹ ਆਪਣੇ ਸਾਰੇ ਉਹਨੂੰ ਵਜ਼ੀਰ ਨੂੰ ਵੀ ਕਹਿੰਦਾ, ਆਪਣੇ ਜਿੰਨੇ ਵੀ ਕਾਮੇ ਹੁੰਦੇ, ਕਹਿੰਦੇ ਵੀ ਸਭ ਤੋਂ ਇੱਕ ਗਰੀਬ ਬੰਦਾ ਲੱਭੋ ਇਹਦੇ ਵਿਆਹ ਦੇ ਲਈ, ਜਿਹਦੇ ਨਾਲ ਮੈਂ ਇਹਨੂੰ ਵਿਆਹਾਂ। ਕਹਿੰਦਾ ਵੀ ਉਹਦੇ ਕੋਲ ਕੁਛ ਨਾ ਹੋਵੇ, ਨਾ ਉਹਦੇ ਘਰ ਰੋਟੀ ਵੀ ਨਾ ਪੱਕਦੀ ਹੋਵੇ, ਇਹੋ ਜਿਹਾ ਬੰਦਾ ਚਾਹੀਦਾ ਉਹਨੂੰ ਸਜ਼ਾ ਦੇ ਤੌਰ 'ਤੇ। ਅਤੇ ਲਓ ਜੀ, ਉਹਨਾਂ ਨੇ ਇੱਕ ਲੱਭਿਆ, ਬੜਾ ਹੀ ਵਿਚਾਰਾ, ਉਹਦੇ ਕੋਲ ਕੁਛ ਨਹੀਂ, ਨਾ ਰੋਟੀ, ਨਾ ਰਹਿਣ ਨੂੰ ਘਰ, ਨਾ ਕੁਛ ਵੀ ਨਹੀਂ ਹੈਗਾ। ਅਤੇ ਉਹ ਕਹਿੰਦਾ ਹੁਣ ਇਹਦੇ ਨਾਲ ਵਿਆਹ ਕਰ ਦਿਉ। ਜਦੋਂ ਉਹ ਉੱਥੇ ਜਾਂਦੇ, ਕਹਿੰਦੇ ਜੀ ਤੁਹਾਡੇ ਨਾਲ ਰਾਜੇ ਦਾ ਵੀ ਕੁੜੀ ਦਾ ਵਿਆਹ ਕਰਨਾ। ਉਹ ਡਰੇ, ਉਹ ਕਹਿੰਦਾ ਵੀ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ ਅਤੇ ਰਾਜੇ ਦੀ ਕੁੜੀ ਨਾਲ ਮੈਂ ਕਿਵੇਂ ਵਿਆਹ ਕਰ ਲੂੰ? ਉਹ ਕਹਿੰਦੇ ਖੁਦ ਇਹ ਰਾਜਾ ਜੀ ਦਾ ਹੁਕਮ ਆ। ਅਤੇ ਕਹਿੰਦਾ ਤੁਸੀਂ ਨਾਲ ਚੱਲੋ। ਜਦੋਂ ਉਹ ਜਾਂਦਾ, ਉਹ ਰਾਜ ਮਹਿਲ ਲੈ ਕੇ ਆਉਂਦੇ ਆ। ਅਤੇ ਲਓ ਜੀ, ਉੱਥੇ ਉਹ ਕੁੜੀ ਦਾ ਫੇਰੇ ਕਰਾਉਂਦਾ, ਵਿਆਹ ਕਰਾ ਕੇ ਅਤੇ ਉਹਨਾਂ ਦੋਵਾਂ ਜਾਣਿਆਂ ਨੂੰ ਰਾਜ ਮਹਿਲ ਦੇ ਵਿੱਚੋਂ ਬਾਹਰ ਕੱਢ ਦਿੰਦਾ, ਆਪਣੀ ਕੁੜੀ ਨੂੰ ਵੀ ਅਤੇ ਜਵਾਈ ਨੂੰ ਵੀ। ਤਾਂ ਕੁੜੀ ਬਹੁਤ ਸਮਝਦਾਰ ਸੀ, ਬਹੁਤ ਸਿਆਣੀ ਸੀ। ਉਹ ਤੁਰੀ ਗਈ, ਤੁਰੀ ਗਈ ਅਤੇ ਉਹਨਾਂ ਨੇ ਇੱਕ ਜੰਗਲ ਦੇ ਵਿੱਚ ਜਾ ਕੇ ਦੇਖਿਆ ਅਤੇ ਉੱਥੇ ਸੀਗੀਆਂ ਲੱਕੜੀਆਂ ਛੋਟੀਆਂ ਛੋਟੀਆਂ ਪਈਆਂ। ਅਤੇ ਕੁੜੀ ਕਹਿੰਦੀ ਕਿ ਤੁਸੀਂ ਮੇਰੇ ਨਾਲ ਆਹ ਲੱਕੜਾਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਕਰੋ।
ਅਤੇ ਉਹਨਾਂ ਦੋਵਾਂ ਜਣਿਆਂ ਨੇ ਉਹ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਜਿੰਨੀਆਂ ਕੁ ਲੱਕੜਾਂ ਇਕੱਠੀਆਂ ਹੋਈਆਂ, ਉਹਨਾਂ ਨੂੰ ਵੇਚ ਕੇ ਰਾਤ ਦੇ ਲਈ ਆਪਦੇ ਲਈ ਭੋਜਨ ਖਾਣ ਦਾ ਬੰਦੋਬਸਤ ਕੀਤਾ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਉਹ ਉਸੇ ਜੰਗਲ ਦੇ ਵਿੱਚ ਰਹਿਣ ਲੱਗ ਗਏ ਅਤੇ ਰੋਜ਼ ਲੱਕੜਾਂ ਇਕੱਠੀਆਂ ਕਰਿਆ ਕਰਨ ਅਤੇ ਉਹਨਾਂ ਲੱਕੜਾਂ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਨ। ਤਾਂ ਇੱਕ ਦਿਨ ਉਹਨਾਂ ਨੂੰ ਬਹੁਤ ਵੱਡੀ ਇੱਕ ਮੁੱਢ ਮਿਲਦਾ ਲੱਕੜ ਦਾ। ਜਦੋਂ ਉਹਨੂੰ ਤੋੜਦੇ ਆ ਅਤੇ ਉਸ ਮੁੱਢ ਦੇ ਵਿੱਚੋਂ ਉਹਨਾਂ ਨੂੰ ਬਹੁਤ ਸਾਰਾ ਧਨ ਮਿਲਦਾ, ਜਿਸ ਧਨ ਦੇ ਨਾਲ ਉਹ ਆਪਣਾ ਉਹਨਾਂ ਨੂੰ ਉਸ ਧਨ ਨੂੰ ਵੇਚ ਕੇ ਆਪਦੇ ਲਈ ਇੱਕ ਘਰ ਬਣਾਉਂਦੇ ਆ। ਆਪਦਾ ਬਹੁਤ ਵਧੀਆ ਜੋ ਵੀ ਉਹਨਾਂ ਨੂੰ ਰਹਿਣ ਦੇ ਲਈ ਬੰਦੋਬਸਤ ਦੀ ਜ਼ਰੂਰਤ ਹੁੰਦੀ, ਉਹ ਸਾਰਾ ਸਮਾਨ ਇਕੱਠਾ ਕਰ ਲੈਂਦੇ ਆ। ਸੋ ਇੱਦਾਂ ਹੀ ਕਰਦੇ ਕਰਦੇ ਉਹ ਇੱਕ ਦਿਨ ਐਡਾ ਵੱਡਾ ਲੱਕੜਹਾਰਾ ਬਣ ਜਾਂਦਾ ਆ। ਅਤੇ ਇੱਕ ਦਿਨ ਫਿਰ ਜੰਗਲ ਦੇ ਵਿੱਚ ਲੱਕੜਾਂ ਇਕੱਠੀਆਂ ਕਰਦਾ ਹੁੰਦਾ ਅਤੇ ਉੱਧਰੋਂ ਇੱਕ ਰਾਜਾ, ਉਹੀ ਰਾਜਾ ਫੇਰ ਆਉਂਦਾ ਆ ਅਤੇ ਆਪਣੇ ਵਜ਼ੀਰ ਦੇ ਨਾਲ, ਅਤੇ ਰਾਜੇ ਨੂੰ ਕੋਈ ਜਾਨਵਰ ਹਮਲਾ ਕਰਨ ਲੱਗ ਜਾਂਦਾ ਅਤੇ ਉਹ ਲੱਕੜਹਾਰਾ ਉਹਨੂੰ ਰਾਜੇ ਨੂੰ ਬਚਾ ਲੈਂਦਾ। ਅਤੇ ਉਹ ਕਹਿੰਦਾ ਵੀ ਇਹ ਮੁੰਡਾ ਕੌਣ ਆ, ਕਿਉਂਕਿ ਉਹ ਪਛਾਣਦਾ ਹੀ ਨਹੀਂ ਕਿ ਇਹ ਮੇਰਾ ਜਵਾਈ ਆ। ਅਤੇ ਉਹ ਜਦੋਂ ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਕਹਿੰਦੇ ਇਹਨੇ ਮੇਰੀ ਜਾਨ ਬਚਾਈ ਆ ਅਤੇ ਇਹਨੂੰ ਆਪਾਂ ਆਪਦੇ ਘਰ ਖਾਣੇ 'ਤੇ ਸੱਦਦੇ ਹਾਂ। ਅਤੇ ਉਹ ਕਹਿੰਦੇ ਜੀ ਮੈਂ ਤੁਹਾਨੂੰ ਆਪਣੇ ਘਰ ਖਾਣੇ 'ਤੇ ਸੱਦਣਾ ਚਾਹੁੰਦਾ, ਰਾਜਾ ਜੀ ਕਹਿੰਦੇ, ਇਨਾਮ ਵਜੋਂ। ਉਹ ਕਹਿੰਦੇ ਜੀ ਮੈਂ ਅੱਜ ਨਹੀਂ ਦੱਸ ਸਕਦਾ, ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਕੱਲ੍ਹ ਨੂੰ ਦਊਂਗਾ, ਕਿਉਂਕਿ ਮੈਂ ਸਭ ਤੋਂ ਪਹਿਲਾਂ ਆਪਦੇ ਘਰ ਗੱਲ ਕਰੂੰਗਾ, ਫਿਰ ਹੀ ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦੇ ਸਕਦਾ। ਕਹਿੰਦੇ ਠੀਕ ਆ। ਜਦੋਂ ਅਗਲੇ ਦਿਨ ਫਿਰ ਉਸੇ ਜਗ੍ਹਾ 'ਤੇ ਉਹ ਵਜ਼ੀਰ ਮਿਲਦਾ ਅਤੇ ਉਹ ਵਜ਼ੀਰ ਨੂੰ ਕਹਿੰਦਾ ਕਿ ਨਹੀਂ, ਮੇਰੇ ਘਰੋਂ ਇਹ ਹੁਕਮ ਹੋਇਆ ਕਿ ਪਹਿਲਾਂ ਤੁਸੀਂ ਮੇਰੇ ਘਰ ਖਾਣੇ 'ਤੇ ਆਓ, ਉਸ ਤੋਂ ਬਾਅਦ ਮੈਂ ਤੁਹਾਡੇ ਘਰ ਖਾਣੇ 'ਤੇ ਆਊਂਗਾ। ਅਤੇ ਰਾਜਾ ਕਹਿੰਦਾ ਇਹ ਕੋਈ ਅਮੀਰ ਆਦਮੀ ਲੱਗਦਾ ਜਿਹੜਾ ਆਪਾਂ ਨੂੰ ਬੁਲਾਈ ਜਾਂਦਾ ਵੀ ਸਾਡੇ ਘਰ ਖਾਣੇ 'ਤੇ ਆਓ। ਅਤੇ ਕਹਿੰਦਾ ਚਲੋ ਕੋਈ ਗੱਲ ਨਹੀਂ, ਆਪਾਂ ਇਹਦੇ ਘਰ ਜਾ ਕੇ ਦੇਖਦੇ ਹਾਂ।
ਜਦੋਂ ਅਗਲੇ ਦਿਨ ਰਾਜਾ ਖਾਣੇ 'ਤੇ ਜਾਂਦਾ ਅਤੇ ਜਾ ਕੇ ਦੇਖਦਾ ਅਤੇ ਇਹ ਆਪਣੇ ਘਰ ਲੈ ਕੇ ਜਾਂਦਾ, ਖਾਣੇ 'ਤੇ ਬਿਠਾਉਂਦਾ, ਜੋ ਟੇਬਲ 'ਤੇ ਬੈਠਦੇ ਆ ਅਤੇ ਇਹਦੀ ਘਰ ਵਾਲੀ ਆਉਂਦੀ, ਯਾਨੀ ਕਿ ਰਾਜੇ ਦੀ ਕੁੜੀ, ਉਹਦਾ ਮੂੰਹ ਘੁੰਡ ਕੱਢਿਆ ਹੁੰਦਾ ਅਤੇ ਖਾਣਾ ਰੱਖਦੀ ਹੈ। ਜਦੋਂ ਉਹ ਮੂੰਹ ਦੇ ਵਿੱਚ ਬੁਰਕੀ ਪਾਉਂਦਾ, ਕਹਿੰਦਾ, ਖਾਣਾ ਬਹੁਤ ਸਵਾਦ ਬਣਿਆ, ਅਤੇ ਉਹ ਕਹਿੰਦੀ, ਜੀ ਸ਼ੁਕਰੀਆ। ਅਤੇ ਜਦੋਂ ਉਹ ਖਾਣਾ ਖਾ ਕੇ ਹਟਦੇ ਅਤੇ ਹੱਥ ਧੋਣ ਲੱਗ ਜਾਂਦੀ ਹੈ ਅਤੇ ਉਹਦੇ ਕੁੜੀ ਦੇ ਮੂੰਹੋਂ ਨਿਕਲ ਜਾਂਦਾ, ਸੁਖੀਆ ਸੋਈ ਜਿਸ ਘਰ ਸੁਖਵੰਤੀ ਨਾਰ। ਅਤੇ ਉਹ ਕਹਿੰਦਾ, ਤੁਸੀਂ ਕੌਣ ਹੋ? ਅਤੇ ਉਹ ਆਪਦਾ ਘੁੰਡ ਤਾਂਹ ਚੱਕਦੀ ਹੈ, ਕਹਿੰਦੀ, ਪਿਤਾ ਜੀ, ਮੈਂ ਤੁਹਾਡੀ ਬੇਟੀ। ਅਤੇ ਉਹਨੂੰ ਬੜਾ ਅਚੰਭਾ ਹੁੰਦਾ ਕਿ ਮੈਂ ਤਾਂ ਇਹਨੂੰ ਇੱਕ ਗਰੀਬ ਦੇ ਨਾਲ ਵਿਆਹਿਆ ਸੀ ਅਤੇ ਇਹ ਅੱਜ ਐਡਾ ਵੱਡੇ ਰਾਜ ਮਹਿਲ ਦੇ ਵਿੱਚ ਰਹਿ ਰਹੀ ਹੈ। ਅਤੇ ਉਹ ਫਿਰ ਦੱਸਦੀ, ਉਹ ਕਹਿੰਦੀ, ਸਾਡਾ ਔਖਾ ਸਮਾਂ ਅਸੀਂ ਦੋਵਾਂ ਜਾਣਿਆਂ ਨੇ ਬੜਾ ਰਲ ਕੇ ਕੱਢਿਆ ਆ ਅਤੇ ਅਸੀਂ ਆਪਦੀ ਮਿਹਨਤ ਨਾਲ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ। ਸੋ ਜਦੋਂ ਸਾਡੇ ਕੋਈ ਵੀ ਪਰੇਸ਼ਾਨੀ ਵਾਲਾ ਸਮਾਂ, ਜੇ ਅਸੀਂ ਦੋਵੇਂ ਜਾਣੇ ਰਲ ਕੇ ਉਸ ਟਾਈਮ ਨੂੰ ਕੱਢਦੇ ਹਾਂ ਅਤੇ ਸਾਡੇ ਜਿਹੜੀਆਂ ਖੁਸ਼ੀਆਂ, ਜਿਹੜੀਆਂ ਬਰਕਤਾਂ ਆਉਣੀਆਂ, ਜਿਹੜੀਆਂ ਤੈਅ ਹੋ ਜਾਂਦੀਆਂ ਕੁਦਰਤੀ, ਇਹ ਪਰਮਾਤਮਾ ਵੱਲੋਂ ਫਿਰ, ਕਿਉਂਕਿ ਜਦੋਂ ਤੁਸੀਂ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ, ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਅਤੇ ਬਰਕਤਾਂ ਉੱਥੇ ਹਮੇਸ਼ਾ ਹੁੰਦੀਆਂ ਨੇ। ਅਤੇ ਉਸ ਦਿਨ ਉਸ ਰਾਜੇ ਨੂੰ ਉਸ ਗੱਲ ਦਾ ਸਮਝ ਲੱਗੀ ਕਿ ਨਾਨਕ ਦੁਖੀਆ ਸਭ ਸੰਸਾਰ, ਉਹ ਕਹਿੰਦੇ, ਸੁਖੀਆ ਸੋਈ ਜਿਸ ਘਰ ਸਤਵੰਤੀ ਨਾਰ, ਭਾਵ ਜਿਸ ਘਰ ਦੀ ਔਰਤ ਸੁਖੀ ਹੈ, ਉਹਦੇ ਘਰ ਵਾਲੇ ਵੱਲੋਂ ਉਹਨੂੰ ਪੂਰੀ ਰਿਸਪੈਕਟ ਦਿੱਤੀ ਜਾਂਦੀ ਹੈ, ਉਹ ਘਰ ਹਮੇਸ਼ਾ ਸੁਖੀ ਰਹਿੰਦਾ ਹੈ, ਕਿਉਂਕਿ ਉਸ ਘਰ ਦੇ ਵਿੱਚ ਕਦੀ ਕਲੇਸ਼ ਨਹੀਂ ਹੁੰਦਾ ਅਤੇ ਹਮੇਸ਼ਾ ਬਰਕਤਾਂ ਹੀ ਰਹਿੰਦੀਆਂ ਨੇ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਮਾਂ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ, ਸਾਨੂੰ ਇੱਕ ਦੂਜੇ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।